ਹਾਂ ਦੋਸਤੋ, ਕੀ ਹਾਲ ਚਾਲ? ਆਪਾਂ ਘਰੋਂ ਨਿਕਲ ਗਏ ਆ। ਘਰੋਂ ਨਿਕਲਦਿਆਂ ਸਾਰ ਤੇਲ ਪਵਾ ਕੇ ਪੰਪ ਤੋਂ ਪਹੁੰਚੇ ਸਟੇਸ਼ਨ ਤੇ। ਸਟੇਸ਼ਨ ਤੇ ਵੇਖਿਆ ਤੇ ਗੰਦ ਬਹੁਤ ਜ਼ਿਆਦਾ ਵੱਜਾ ਸੀ, ਗੰਦ ਵੱਜਾ ਸੀ। ਆਪਾਂ ਚੱਕਿਆ ਝਾੜੂ, ਨਿਕਲ ਆਏ ਬਾਹਰ ਨੂੰ। ਫਿਰ ਉਦੋਂ ਬਾਅਦ ਮਾਰਨਾ ਕਰਤਾ ਸ਼ੁਰੂ ਸਾਰੇ ਝਾੜੂ ਲਾ ਕੇ। ਉਸ ਤੋਂ ਬਾਅਦ ਦੇਖੀ ਟ੍ਰੇਨ। ਟ੍ਰੇਨ ਦੇਖਦਿਆਂ ਸਾਰ ਆਪਾਂ ਕੀਤੀ ਇਧਰੋਂ ਸਫਾਈ। ਸਫਾਈ ਕਰਦਿਆਂ ਸਾਰੀ ਬਾਬਿਓ ਆਪਾਂ ਆਏ ਥੱਲੜੀਆਂ ਸਾਈਡਾਂ ਤੇ, ਜਿੱਧਰ ਬੰਚ ਸੀ, ਬੰਚ ਵਾਲੇ ਬੰਨੇ ਆਏ। ਉੱਥੇ ਵੇਖਿਆ ਗੰਦ ਬਹੁਤ ਵੱਜਾ ਹੋਇਆ ਸੀ। ਫਿਰ ਢੇਰੀ ਲਾ ਕੇ ਉਹ ਗੰਦ ਨੂੰ ਚੁੱਕ ਕੇ ਪੂਰਾ ਚਮਕਾਇਆ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਸਵਾਰੀਆਂ ਨਾਲ ਕੀਤੀਆਂ ਗੱਲਾਂ। ਇੱਧਰਲੀ ਸਾਈਡ ਆਏ, ਇੱਧਰੋਂ ਵੀ ਆਪਾਂ ਸਾਫ਼ ਕਰਕੇ ਚਾਰੇ ਬੰਨਿਓ ਸਟੇਸ਼ਨ ਚਮਕਾ ਕੇ ਡਸਟਬਿਨ 'ਚ ਕੂੜਾ ਆਂਦਾ ਸੁੱਟ। ਕੂੜਾ ਸੁੱਟਣ ਤੋਂ ਬਾਅਦ ਆਏ ਆਪਾਂ ਸ਼ੈੱਡਾਂ ਵਾਲੀ ਸਾਈਡ। ਸ਼ੈੱਡਾਂ ਵਾਲੀ ਸਾਈਡ ਦੇਖਿਆ ਤੇ ਲੋਕਾਂ ਨੂੰ ਦੱਸਿਆ ਕਿ ਕਚਰਾ ਇੱਦਾਂ ਨਾ ਸੁੱਟਿਆ ਕਰੋ ਬੱਸ ਅੱਡਿਆਂ ਤੇ।
ਕਚਰਾ ਰੇਲਵੇ ਸਟੇਸ਼ਨਾਂ 'ਤੇ ਨਾ ਸੁੱਟਿਆ ਕਰੋ।
ਫਿਰ ਉਸ ਤੋਂ ਬਾਅਦ ਆ ਗਈ ਜੰਮੂ ਤਵੀ ਟ੍ਰੇਨ। ਟ੍ਰੇਨ ਤੇ ਸਵਾਰੀਆਂ ਚੜ੍ਹਦਿਆਂ ਸਾਰ ਸਟੇਸ਼ਨ ਹੋਇਆ ਖਾਲੀ। ਸਟੇਸ਼ਨ ਖਾਲੀ ਹੁੰਦਿਆਂ ਸਾਰ ਮੈਂ ਕੀਤੀ ਸਾਰੀ ਸਫਾਈ। ਸਫਾਈ ਕਰਕੇ ਤੇ ਪਿਆ ਜੋ ਬਾਬਿਓ ਪੂਰਾ ਚਮਕਾਇਆ, ਤੁਸੀਂ ਚੈੱਕ ਕਰ ਸਕਦੇ।